ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਹੁੰਚੇ ਹਾਂ ਪਿੰਡ ਜਲਾਲ ਵਿਖੇ। ਇੱਥੇ ਜੋ ਬ੍ਰਹਮ ਗਿਆਨੀ ਬਾਬਾ ਮਾਧੋ ਦਾਸ ਜੀ ਜਲਾਲ, ਇਹਨਾਂ ਦੇ ਜੋ ਸਥਾਨ ਦੇ ਉੱਪਰ ਪਿਛਲੇ ਕੁਝ ਸਮੇਂ ਤੋਂ ਗਊਸ਼ਾਲਾ ਚੱਲ ਰਹੀ ਹੈ, ਜਿੱਥੇ ਬਹੁਤ ਸਾਰੀਆਂ ਗਾਵਾਂ ਦਾ ਪਾਲਣ ਪੋਸ਼ਣ ਕੀਤਾ ਜਾਂਦਾ ਹੈ, ਸਾਂਭ ਸੰਭਾਲ ਕੀਤੀ ਜਾਂਦੀ ਹੈ। Manjit Singh Raju, ਜੋ ਕਿ ਪਿੰਡ ਪੰਜ ਕਲਿਆਣ ਦੇ ਗਊਆਂ ਦੇ ਸੇਵਾਦਾਰ ਹੈ, ਜੋ ਬੇਸਹਾਰਾ ਗਊਆਂ ਦੀ ਸੇਵਾ ਕਰਦੇ ਹੈ। ਇਸ ਹਾੜ੍ਹੀ ਦੇ ਸੀਜ਼ਨ ਦੇ ਦੌਰਾਨ ਜੋ ਤੂੜੀ ਦੀ ਸੇਵਾ ਚੱਲ ਰਹੀ ਹੈ ਗਊਸ਼ਾਲਾ ਵਿਖੇ, ਬਹੁਤ ਸਾਰੇ ਲੋਕਾਂ ਵੱਲੋਂ ਬੇਅੰਤ ਟਰਾਲੀਆਂ ਤੂੜੀ ਦੀਆਂ ਭੇਜੀਆਂ ਜਾ ਚੁੱਕੀਆਂ। ਹੋਰ ਵੀ ਜੋ ਕੋਈ ਵੀਰ ਤੂੜੀ ਜਾਂ ਕਣਕ ਦੀ ਸੇਵਾ ਭੇਜਣੀ ਚਾਹੁੰਦਾ ਹੈ ਤਾਂ ਇੱਥੇ ਖੁਦ ਵੀ ਪਹੁੰਚ ਕੇ ਜਲਾਲ ਵਿਖੇ ਸੇਵਾ ਪਹੁੰਚਾ ਸਕਦਾ ਹੈ, ਜਾਂ Manjit Singh Raju ਜੋ ਕਿ ਅੱਜ ਵੀ ਇੱਕ ਟਰਾਲੀ ਤੂੜੀ ਦੀ ਲੈ ਕੇ ਇੱਥੇ ਪਹੁੰਚੇ ਹੈ, ਇਹਨਾਂ ਨਾਲ ਵੀ ਸੰਪਰਕ ਕਰ ਸਕਦਾ ਹੈ। ਇਹ ਵੀ ਵੀਰ ਇੱਥੇ ਸੇਵਾ ਪਹੁੰਚਾਉਂਦੇ ਆ। ਬਹੁਤ ਸਾਰੀਆਂ ਗਊਆਂ ਇੱਥੇ ਜਿਨ੍ਹਾਂ ਦੀ ਸਾਂਭ ਸੰਭਾਲ ਕੀਤੀ ਜਾ ਰਹੀ ਹੈ। ਇਹਨਾਂ ਲਈ ਤੂੜੀ ਅਤੇ ਦਾਣੇ ਲਈ ਕਣਕ ਦੀ ਸੇਵਾ। ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਇਹ ਸੇਵਾ ਪਹੁੰਚਾਉਣ ਦੀ ਕਿਰਪਾਲਤਾ ਕਰੋ। Manjit Singh Raju, ਇਹਨਾਂ ਦਾ ਮੋਬਾਇਲ ਨੰਬਰ ਹੈ 9653800879। ਇਸ ਨੰਬਰ 'ਤੇ ਸੰਪਰਕ ਕਰ ਸਕਦਾ ਹੈ ਅਤੇ ਸੇਵਾ ਦਾ ਫਲ ਪ੍ਰਾਪਤ ਕਰਨ ਦੀ ਕਿਰਪਾਲਤਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।